ਭਾਰਤੀ ਰਿਜ਼ਰਵ ਬੈਂਕ ਨੇ ATM ਲੈਣ ਦੇਣ ਦੇ ਨਿਯਮਾਂ ਵਿੱਚ ਮਹੱਤਵਪੂਰਨ ਬਦਲਾਅ ਲਾਗੂ ਕੀਤੇ ਨੇ, ਜਿਸ ਦਾ ਸਿੱਧਾ ਅਸਰ ਹੁਣ ਗਾਹਕਾਂ ਦੀ ਜੇਬ ਤੇ ਪਵੇਗਾ। ਇਹਨਾਂ ਨਵੇਂ ਨਿਯਮਾਂ ਦੇ ਵਿੱਚ ਮੁਫਤ ਲੈਣ ਦੇਣ ਦੀ ਸੀਮਾ, ਵਾਧੂ ਫੀਸਾਂ ਅਤੇ ਨਕਦੀ ਜਮ੍ਹਾਂ ਕਰਵਾਉਣ ਜਾਂ ਕਢਵਾਉਣ ਦੇ ਨਿਯਮ ਸ਼ਾਮਿਲ ਨੇ, ਜੋ ਕਿ ਹਰ ਗਾਹਕ ਨੂੰ ਪਤਾ ਹੋਣਾ ਚਾਹੀਦਾ ਹੈ। RBI ਨੇ ਮੈਟਰੋ ਅਤੇ ਗੈਰ ਮੈਟਰੋ ਸ਼ਹਿਰਾਂ ਲਈ ਮੁਫਤ ATM ਲੈਣ ਦੇਣ ਦੀਆਂ ਸੀਮਾਵਾਂ ਨੂੰ ਸਪਸ਼ਟ ਕੀਤਾ ਹੈ, ਜਿਸ ਤੋਂ ਬਾਅਦ ਸੀਮਾ ਤੋਂ ਵੱਧ ਲੈਣ ਦੇਣ ਲਈ ਇੱਕ ਫੀਸ ਲਈ ਜਾਵੇਗੀ। ਇਸ ਦੇ ਬਾਰੇ ਦੱਸ ਦਿੰਦੇ ਹਾਂ, ਸ਼ਹਿਰ ਦੀ ਕਿਸਮ, ਮੁਫਤ ਲੈਣ ਦੇਣ ਸੀਮਾ: ਮੈਟਰੋ ਸ਼ਹਿਰ ਜੋ ਹੈ ਪ੍ਰਤੀ ਮਹੀਨਾ 3 ਮੁਫਤ ਲੈਣ ਦੇਣ, ਗੈਰ ਮੈਟਰੋ ਸ਼ਹਿਰ ਪ੍ਰਤੀ ਮਹੀਨਾ 5 ਮੁਫਤ ਲੈਣ ਦੇਣ। ਇਸ ਮੁਫਤ ਸੀਮਾ ਵਿੱਚ ਨਕਦੀ ਕਢਵਾਉਣ ਦੇ ਨਾਲ-ਨਾਲ ਬੈਲੈਂਸ ਚੈੱਕ ਵਰਗੇ ਗੈਰ ਵਿੱਤੀ ਲੈਣ ਦੇਣ ਸ਼ਾਮਿਲ ਹਨ। ਜੇਕਰ ਗਾਹਕ ਨਿਰਧਾਰਿਤ ਸੀਮਾ ਤੋਂ ਵੱਧ ਜਾਂਦੇ ਨੇ ਤਾਂ ਬੈਂਕ ਉਹਨਾਂ ਤੋਂ ਫੀਸ ਲੈਣਗੇ। ਵਿੱਤੀ ਲੈਣ ਦੇਣ ਪ੍ਰਤੀ ਲੈਣ ਦੇਣ 23 ਰੁਪਏ ਦੀ ਵੱਧ ਤੋਂ ਵੱਧ ਫੀਸ ਲਈ ਜਾਵੇਗੀ, ਜਿਸ ਵਿੱਚ GST ਵੀ ਸ਼ਾਮਿਲ ਹੋਵੇਗਾ। ਤੇ ਗੈਰ ਵਿੱਤੀ ਲੈਣ ਦੇਣ ਬਾਰੇ ਦੱਸ ਦਈਏ ਕਿ ਕੁਝ ਬੈਂਕ ਬੈਲੈਂਸ ਚੈੱਕ ਕਰਨ ਵਰਗੇ ਲੈਣ ਦੇਣ ਲਈ 11 ਰੁਪਏ ਤੱਕ ਚਾਰਜ ਕਰਦੇ ਨੇ। RBI ਨੇ ਕਾਲੇ ਧਨ ਨੂੰ ਰੋਕਣ ਅਤੇ ਵਿੱਤੀ ਪਾਰਦਰਸ਼ਤਾ ਵਧਾਉਣ ਲਈ ਨਕਦੀ ਲੈਣ ਦੇਣ ਨਾਲ ਸੰਬੰਧਿਤ ਨਿਯਮਾਂ ਨੂੰ ਵੀ ਸਖਤ ਕਰ ਦਿੱਤਾ ਹੈ। ਹੁਣ ਨਕਦੀ ਜਮ੍ਹਾਂ ਕਰਵਾਉਣ ਤੇ ਕੋਈ ਫੀਸ ਨਹੀਂ ਹੈ। ਇੱਕ ਵਿੱਤੀ ਸਾਲ ਵਿੱਚ 20 ਲੱਖ ਰੁਪਏ ਜਾਂ ਫਿਰ ਇਸ ਤੋਂ ਵੱਧ ਦੀ ਨਕਦੀ ਜਮ੍ਹਾਂ ਕਰਵਾਉਣ ਜਾਂ ਫਿਰ ਕਢਵਾਉਣ ਲਈ ਪੈਨ ਕਾਰਡ ਅਤੇ ਆਧਾਰ ਕਾਰਡ ਪ੍ਰਦਾਨ ਕਰਨਾ ਲਾਜ਼ਮੀ ਹੋਵੇਗਾ। ਵਧੀਆਂ ਫੀਸਾਂ ਤੋਂ ਬਚਣ ਲਈ, ਆਪਣੇ ਬਚਤ ਨੂੰ ਸੁਰੱਖਿਅਤ ਰੱਖਣ ਲਈ ਗਾਹਕ ਇਹਨਾਂ ਸਧਾਰਨ ਤਰੀਕਿਆਂ ਦੀ ਵਰਤੋਂ ਕਰ ਸਕਦੇ ਨੇ। ATM ਦੀ ਵਰਤੋਂ ਨੂੰ ਘਟਾਉਣਾ ਚਾਹੀਦਾ ਹੈ, ਕਿਉਂਕਿ ਆਪਣੇ ਬੈਂਕ ਦੇ ATM ਦੀ ਵਰਤੋਂ ਸਿਰਫ ਉਦੋਂ ਹੀ ਕਰੋ ਜਦੋਂ ਬਹੁਤ ਜ਼ਰੂਰੀ ਹੋਵੇ। ਅਕਸਰ ਹੀ ਹੁਣ ਛੋਟੇ ਲੈਣ ਦੇਣ ਤੋਂ ਬਚੋ। ਤੇ ਡਿਜੀਟਲ ਸਾਧਨ ਬਾਰੇ ਦੱਸ ਦਈਏ ਤਾਂ ਬੈਲੈਂਸ ਚੈੱਕ, ਅਕਾਊਂਟ ਸਟੇਟਮੈਂਟ ਅਤੇ ਹੋਰ ਗੈਰ ਵਿੱਤੀ ਜਾਣਕਾਰੀ ਲਈ ਨੈਟ ਬੈਂਕਿੰਗ ਜਾਂ ਫਿਰ ਮੋਬਾਈਲ ਬੈਂਕਿੰਗ ਦੀ ਵਰਤੋਂ ਕਰੋ। ਵੱਡੇ ਲੈਣ ਦੇਣ ਲਈ ਜੇਕਰ ਨਕਦੀ ਦੀ ਲੋੜ ਹੈ ਤਾਂ ਇੱਕ ਵਾਰ ਵੱਡੀ ਰਕਮ ਕਢਵਾਓ, ਤਾਂ ਜੋ ਵਾਰ-ਵਾਰ ਨਕਦੀ ਦੀ ਨਿਕਾਸੀ ਕਾਰਨ ਜੋ ਹੈ ਖਰਚਾ ਨਾ ਵਧੇ। ਇਹ ਨਿਯਮ ਡਿਜੀਟਲ ਭੁਗਤਾਨਾਂ ਨੂੰ ਉਤਸ਼ਾਹਿਤ ਕਰਨ ਅਤੇ ਵੱਡੇ ਨਕਦੀ ਲੈਣ ਦੇਣ ਦੀ ਨਿਗਰਾਨੀ ਕਰਨ ਲਈ ਹਨ।